ਇੱਕ ਅੰਦਾਜ਼ਾ ਲਾਇਆ ਜਾ ਰਿਹਾ ਕਿ ਛੇ ਟ੍ਰਿਲੀਅਨ ਡਾਲਰ ਅਮਰੀਕਾ ਦੇ ਵਿੱਚ Tariff ਤੋਂ ਇਕੱਠਾ ਹੋਊਗਾ। ਜਿਹੜਾ ਕੰਜ਼ਿਊਮਰ ਆ, ਉਹ ਪੈਸਾ ਕਿੱਥੋਂ ਲੈ ਕੇ ਆ ਰਿਹਾ ਜਾਂ ਉਹ ਛੇ ਟ੍ਰਿਲੀਅਨ ਦੇ ਵਿੱਚ ਉਹਦਾ ਕਿੰਨਾ ਆ ਤੇ ਇਕਨੋਮੀ ਨੂੰ ਇਹਨੇ ਕਿੰਨਾ ਸਲੋ ਕਰਨਾ, ਤੇ ਜੇ ਇਕਨੋਮੀ ਸਲੋ ਹੋ ਕੇ ਰਿਸੈਸ਼ਨ ਦੇ ਵੱਲ ਨੂੰ ਚਲੇਗੀ ਤੇ ਫਿਰ ਕੀ ਆਪਸ਼ਨ ਆ? ਦੂਜਾ ਜਿਹੜਾ ਉਹਨਾਂ ਦਾ ਅਲਟੀਮੇਟ ਟਾਰਗੇਟ ਇਹ ਆ ਕਿ ਅਮਰੀਕਾ ਦੇ ਵਿੱਚ ਨੌਕਰੀਆਂ ਵਾਪਸ ਆਉਣ, ਅਮਰੀਕਾ ਦੇ ਵਿੱਚ ਫੈਕਟਰੀਆਂ ਵਾਪਸ ਆਉਣ। ਇਹਦੇ ਉੱਤੇ ਪੱਚੀ ਪਰਸੈਂਟ Tariff ਦੇ ਕੇ ਤੇ ਇੰਨਾ ਮਹਿੰਗਾ ਕਰਕੇ ਉਹਨੂੰ ਉੱਥੇ ਲੈ ਕੇ ਜਾਂਦੇ ਆ, ਕਿਉਂ ਨਾ ਇਹਨੂੰ ਅਮਰੀਕਾ ਦੇ ਵਿੱਚ ਹੀ ਬਣਾਇਆ ਜਾਵੇ? ਅਮਰੀਕਾ ਦੇ ਵਿੱਚ ਬਣਾ ਕੇ ਅਮਰੀਕਾ 'ਚ ਹੀ ਵੇਚ ਦਿਓ ਤੇ ਟੈਕਸ ਜਿਹੜਾ ਜ਼ੀਰੋ। ਅਮਰੀਕਾ ਦੇ ਵਿੱਚ Tariff ਤੇ Tariff ਦੇ ਨਾਲ ਹੋਣ ਵਾਲਾ ਇਕੱਠਾ ਪੈ ਜਿਹੜਾ ਪੈਸਾ, ਇੱਕ ਅੰਦਾਜ਼ਾ ਲਾਇਆ ਜਾ ਰਿਹਾ ਕਿ ਛੇ ਟ੍ਰਿਲੀਅਨ ਡਾਲਰ ਅਮਰੀਕਾ ਦੇ ਵਿੱਚ Tariff ਤੋਂ ਇਕੱਠਾ ਹੋਊਗਾ। ਰਾਸ਼ਟਰਪਤੀ Trump ਦੀ ਇਹ ਸਕੀਮ ਆ ਕਿ ਇੰਨੇ ਟ੍ਰਿਲੀਅਨ ਡਾਲਰ ਜਿਹੜਾ ਉਹ ਇਕੱਠਾ ਕੀਤਾ ਜਾਊਗਾ। ਪਰ ਇਹ ਸਾਰੇ ਕੁਛ ਦੇ ਨਾਲ ਜਿਹੜਾ ਕਿ ਹੁਣ ਉਹ ਕੈਲਕੂਲੇਸ਼ਨ ਕਰਕੇ ਦੱਸਿਆ ਜਾ ਰਿਹਾ, ਇਹ ਛੇ ਟ੍ਰਿਲੀਅਨ ਡਾਲਰ ਦਸਾਂ ਸਾਲਾਂ ਦੇ ਵਿੱਚ ਕਹਿ ਰਹੇ ਆ ਇਹ ਕਿ ਦਸ ਸਾਲ ਲੱਗਣਗੇ, ਛੇ ਟ੍ਰਿਲੀਅਨ ਡਾਲਰ Tariff ਤੋਂ ਇਕੱਠਾ ਹੋ ਜਾਊਗਾ। ਪਰ ਉਹ Tariff ਦਾ ਜਿਹੜਾ ਪੈਸਾ ਆ, ਸਾਰਾ ਕਿੱਧਰੋਂ ਆਇਆ? ਕੀ ਉਹ ਜਿਹੜਾ ਪੈਸਾ ਆ ਉਹਨੂੰ ਇਹ ਇਹਨਾਂ ਨੇ ਜਿਹੜੇ ਉਹਦਾ ਅਸਰ ਅਮਰੀਕਾ ਦੇ ਉੱਤੇ ਨਹੀਂ ਪਊਗਾ? ਜਿਹੜਾ ਕੰਜ਼ਿਊਮਰ ਆ, ਉਹ ਪੈਸਾ ਕਿੱਥੋਂ ਲੈ ਕੇ ਆ ਰਿਹਾ ਜਾਂ ਉਹ ਛੇ ਟ੍ਰਿਲੀਅਨ ਦੇ ਵਿੱਚ ਉਹਦਾ ਕਿੰਨਾ ਆ ਤੇ ਇਕਨੋਮੀ ਨੂੰ ਇਹਨੇ ਕਿੰਨਾ ਸਲੋ ਕਰਨਾ, ਤੇ ਜੇ ਇਕਨੋਮੀ ਸਲੋ ਹੋ ਕੇ ਰਿਸੈਸ਼ਨ ਦੇ ਵੱਲ ਨੂੰ ਚਲੇਗੀ ਤੇ ਫਿਰ ਕੀ ਆਪਸ਼ਨ ਆ? ਸੋ ਕਿੰਨੇ ਸੈਂਕੜੇ ਬਿਲੀਅਨ ਡਾਲਰ ਸਾਲ ਦੇ ਵਿੱਚ ਇਕੱਠਾ ਹੋਣਾ, ਇਹ ਰਾਸ਼ਟਰਪਤੀ Trump ਦੀ ਸਕੀਮ ਆ। ਇਹ ਵੀ ਵਾਈਟ ਹਾਊਸ ਦੀ ਸਟੇਟਮੈਂਟ ਆ, ਜਿਹੜਾ ਛੇ ਟ੍ਰਿਲੀਅਨ ਡਾਲਰ ਦਾ ਇਹਨਾਂ ਨੇ ਅੰਕੜੇ ਦੱਸੇ ਆ, ਇਹ ਉਹਨਾਂ ਦੀ ਸਕੀਮ ਆ ਕਿ ਮੈਂ ਅਸਲ 'ਚ ਆਹ ਕਰਨਾ ਚਾਹੁੰਦਾ ਕਿ ਇਦਾਂ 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 ਕਰਕੇ ਉਹ Tariff ਲਾ ਕੇ ਜਿੰਨਾ ਬਾਹਰਲਾ ਪੈਸਾ ਆ, ਉਹ ਸਾਰੇ ਦੇ ਉੱਤੇ ਉਹ ਉਹ ਸਾਡੇ ਕੋਲੇ ਅਮਰੀਕਾ ਦੇ ਵਿੱਚ ਆਊਗਾ ਤੇ ਛੇ ਟ੍ਰਿਲੀਅਨ ਡਾਲਰ ਦਾ ਸਿੱਧੀ ਸਿੱਧੀ ਜਿਹੜੀ ਕਮਾਈ ਆ ਜਾਂ ਇਦਾਂ ਕਹਿ ਲਓ ਕਿ ਬਜਟ ਦੇ ਵਿੱਚ ਦਸਾਂ ਸਾਲਾਂ ਦੇ ਵਿੱਚ ਆ ਜਾਊਗੀ। ਪਰ ਇਹਦੇ ਨਾਲ ਜਿੱਥੇ ਇੱਕ ਇਹ ਦੱਸ ਜਿਹੜੇ ਦੋਵੇਂ ਦੋਵੇਂ ਤਰਕ ਨੇ ਆਪਣੇ ਆਪਣੇ, ਰਾਸ਼ਟਰਪਤੀ Trump ਦਾ ਤਰਕ ਬਹੁਤ ਸਪਸ਼ਟ ਆ। ਉਹ ਕਹਿੰਦੇ ਵੀ ਮੇਰਾ ਇੱਕ ਇੱਕ ਤਾਂ Tariff ਦੇ ਨਾਲ ਕੀ ਹੋਊਗਾ, ਆ ਛੇ ਟ੍ਰਿਲੀਅਨ ਡਾਲਰ ਤੇ ਸਿੱਧਾ ਇਕੱਠਾ ਹੋਊਗਾ। ਦੂਜਾ ਜਿਹੜਾ ਉਹਨਾਂ ਦਾ ਅਲਟੀਮੇਟ ਟਾਰਗੇਟ ਇਹ ਆ ਕਿ ਅਮਰੀਕਾ ਦੇ ਵਿੱਚ ਨੌਕਰੀਆਂ ਵਾਪਸ ਆਉਣ, ਅਮਰੀਕਾ ਦੇ ਵਿੱਚ ਫੈਕਟਰੀਆਂ ਵਾਪਸ ਆਉਣ, ਕਿ ਜਦੋਂ ਇੱਥੇ ਬਣਾਈ ਹੋਈ ਚੀਜ਼ ਦੇ ਉੱਤੇ ਜ਼ੀਰੋ ਟੈਕਸ ਆ, ਉਹਦੇ ਤੇ ਕੋਈ ਟੈਕਸ ਨਹੀਂ। ਕਾਰ ਮੰਨ ਲਓ ਬਣਦੀ ਆ ਅਮਰੀਕਾ ਦੇ ਵਿੱਚ, ਜੇ ਕੋਈ ਚੀਜ਼ ਬਾਹਰੋਂ ਆਉਂਦੀ ਆ, ਉਹਦੇ ਉੱਤੇ ਪੱਚੀ ਪਰਸੈਂਟ Tariff ਆ। ਤੇ ਫਿਰ ਜਿਹੜੀਆਂ ਕੰਪਨੀਆਂ ਨੇ ਵੱਡੀਆਂ ਵੱਡੀਆਂ, ਉਹ ਕਿਉਂ ਨਹੀਂ ਇਹ ਸੋਚਣਗੀਆਂ ਕਿ ਆਪਾਂ ਜਿਹੜੀ ਚੀਜ਼ ਇੱਥੇ ਕਿਸੇ ਦੂਜੇ ਮੁਲਕ 'ਚ ਬਣਾ ਕੇ ਅਮਰੀਕਾ ਨੂੰ ਭੇਜਦੇ ਆ ਤੇ ਉੱਥੇ ਉਹਦੇ ਉੱਤੇ ਪੱਚੀ ਪਰਸੈਂਟ Tariff ਦੇ ਕੇ ਤੇ ਇੰਨਾ ਮਹਿੰਗਾ ਕਰਕੇ ਉਹਨੂੰ ਉੱਥੇ ਲੈ ਕੇ ਜਾਂਦੇ ਆ, ਕਿਉਂ ਨਾ ਇਹਨੂੰ ਅਮਰੀਕਾ ਦੇ ਵਿੱਚ ਹੀ ਬਣਾਇਆ ਜਾਵੇ? ਅਮਰੀਕਾ ਦੇ ਵਿੱਚ ਬਣਾ ਕੇ ਅਮਰੀਕਾ 'ਚ ਹੀ ਵੇਚ ਦਿਓ ਤੇ ਟੈਕਸ ਜਿਹੜਾ ਜ਼ੀਰੋ।
ਮਤਲਬ ਜਿਹੜਾ ਪੱਚੀ ਪਰਸੈਂਟ Tariff ਲੱਗਣਾ ਸੀ, ਉਹ ਸਾਰਾ ਤਾਂ ਜ਼ੀਰੋ ਹੋ ਗਿਆ, ਬਾਕੀ ਤਾਂ ਸਾਰੇ ਟੈਕਸ ਉੱਥੇ ਹੀ ਰਹਿਣਗੇ। ਇਹਦੇ ਨਾਲ ਕੰਪਨੀਆਂ ਨੂੰ ਫਾਇਦਾ ਇਹ ਆ ਕਿ ਉਹਨਾਂ ਦੀਆਂ ਚੀਜ਼ਾਂ ਸਸਤੀਆਂ ਹੋਣਗੀਆਂ, ਉਹਨਾਂ ਨੂੰ ਫਾਇਦਾ ਹੋਊਗਾ, ਵਿਕਣਗੀਆਂ। ਜਦੋਂ ਕਸਟਮਰ ਨੂੰ ਸਸਤੀ ਚੀਜ਼ ਮਿਲੂਗੀ ਤਾਂ ਜ਼ਿਆਦਾ ਵਿਕਣਗੀਆਂ। ਅਮਰੀਕਾ ਨੂੰ ਫਾਇਦਾ ਇਹਦੇ ਵਿੱਚ ਸਿੱਧਾ ਸਿੱਧਾ ਇਹ ਆ ਕਿ ਬਾਹਰਲੀਆਂ ਫੈਕਟਰੀਆਂ ਜਿਹੜੀਆਂ ਉੱਥੇ ਆ ਜਾਣਗੀਆਂ, ਉੱਥੇ ਜੌਬਸ ਮਿਲਣਗੀਆਂ, ਇਕਨੋਮੀ ਜਿਹੜੀ ਆ ਹੋਰ ਸਟਰੋਂਗ ਹੋਊਗੀ। ਰਾਸ਼ਟਰਪਤੀ Trump ਦਾ ਅਲਟੀਮੇਟ ਮਕਸਦ ਵੀ ਇਹੀ ਆ। ਪਰ ਇਹਦੇ ਤੋਂ ਬਿਨਾਂ Tariff ਤੋਂ ਦੱਸਿਆ ਜਾ ਰਿਹਾ ਕਿ ਦਸਾਂ ਸਾਲਾਂ ਦੇ ਵਿੱਚ ਛੇ ਟ੍ਰਿਲੀਅਨ ਡਾਲਰ ਇਕੱਠਾ ਹੋਣ ਦੀ ਸੰਭਾਵਨਾ।